GH news India में आपका स्वागत है। ब्लॉक धारीवाल के तहत गांव संधवा में दीप सिंह के घर पर अकाली कार्यकर्ताओं की एक रैली हुई। विशेष रूप हजर हो सोनू और कंवलप्रीत काकी ने भाग लिया। बैठक को संबोधित करते हुए उन्होंने कहा कि अब पंजाब के लोग कप्तान सरकार द्वारा किए गए विकास को पूरी तरह से समझ गए हैं। उन्होंने कहा कि 2022 के विधानसभा चुनावों में शिरोमणि अकाली दल के अध्यक्ष सुखबीर सिंह बादल के नेतृत्व में शिरोमणि अकाली दल की सरकार बनेगी। धारीवाल से कुलदीप सिंह की रिपोर्ट।
ਅਗਲੇ ਹਫਤੇ ਤੇ ਤੁਹਾਡੇ ਦੋਵੇਂ ਕੰਮ ਜਿਹੜੇ ਆ ਇਹ ਹੋ ਜਾਣਗੇ। ਕਾਂਗਰਸ ਨੇ ਜੋ ਸਾਡੇ ਇੱਥੇ ਹੁਣ ਪੰਜਾਬ ਵਿੱਚ ਵਾਗਡੋਰ ਸੰਭਾਲੀ ਆ, ਰਾਸ਼ਨ ਪਿੰਡਾਂ ਵਿੱਚ ਬੜੀ ਨੇਕੀ ਦਾ ਕੰਮ ਕਰਦੇ ਆ। ਬਾਦਲ ਸਾਹਿਬ ਨੇ ਪੈਨਸ਼ਨਾਂ ਲਾਈਆਂ ਸੀ, ਦਾਣੇ ਦਿੱਤੇ ਸੀ, ਇਹ ਕੱਟਣ ਨੂੰ ਤਿਆਰ ਹੋ ਗਿਆ। ਤੇ ਮੈਂ ਇੱਕ ਗੱਲ ਕਹਿਣਾ, ਅੱਜ ਤੋਂ ਲੈ ਕੇ ਇਹਨੂੰ ਆਪਣਾ ਬੋਰੀਆ ਬਿਸਤਰਾ ਬੰਨ੍ਹ ਲੈਣਾ ਚਾਹੀਦਾ। ਆ ਜਿਹੜੇ ਲੋਕ ਇੱਥੇ ਇਕੱਠੇ ਹੋਏ ਆ, ਇਹ ਕੈਪਟਨ ਨੂੰ ਇੱਥੋਂ ਵਿਦਾ ਕਰਨ ਵਾਸਤੇ ਇਕੱਠੇ ਹੋਏ ਆ, ਪਿੱਛੋਂ ਇਸ਼ਾਰੇ ਹੋ ਰਹੇ ਆ। ਮੈਂ ਇੰਨੀਆਂ ਗੱਲਾਂ ਨਾਲ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਜੀਤ ਸਿੰਘ ਜੀ ਬਹੁਤ ਕੰਮ ਕਰਦੇ ਨੇ, ਸਟੇਜ ਵੱਲੋਂ ਉਹਨਾਂ ਦਾ ਧੰਨਵਾਦ। ਸਿਮਰਜੀਤ ਸਿੰਘ ਜੀ ਬੜੋਇਆ। ਮੇਰੇ ਬਹੁਤ ਹੀ ਪਿਆਰੇ ਸਤਿਕਾਰਯੋਗ ਦੋ ਸੱਜਣ ਮੇਰੇ, ਜਿਨ੍ਹਾਂ ਨੂੰ ਮੈਂ ਟਾਈਮ ਨਹੀਂ ਦੇ ਸਕਦਾ, ਵਧੀਆ ਬੁਲਾਰੇ ਸੀ। ਉਹਨਾਂ ਵਿੱਚ ਅਜੀਤ ਸਿੰਘ ਜੀ ਰਾਣਾ ਰਾਏਚੱਕ ਤੇ ਉਹਨਾਂ ਦਾ ਵਿੱਚ ਹੁਣ ਮੈਂ ਬੇਨਤੀ ਕਰਾਂ ਕੁਲਬੀਰ ਸਿੰਘ ਜੀ ਰਿਆੜ, ਮੀਤ ਪ੍ਰਧਾਨ ਗੁਰਦਾਸਪੁਰ ਦੇ, ਉਹਨਾਂ ਨੂੰ ਬੇਨਤੀ ਕਿ ਉਹ ਆਓ ਪਿਆਰ ਦੇ ਨਾਲ ਸਾਰਿਆਂ ਦੇ ਰੂਬਰੂ ਹੋ ਕੇ ਆਪਣੇ ਵਿਚਾਰ ਰੱਖਣ।
ਸ੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ, ਸ੍ਰੋਮਣੀ ਅਕਾਲੀ ਦਲ ਦੇ ਜਰਨੈਲ ਸਾਡੇ ਵੀਰ ਸੁਖਜਿੰਦਰ ਸਿੰਘ ਸੋਨੂੰ ਲੰਗਾਹ ਜੀ, ਕੰਵਲਪ੍ਰੀਤ ਸਿੰਘ ਕਾਕੀ ਜੀ, ਜਥੇਦਾਰ ਗੁਰਿੰਦਰਪਾਲ ਸਿੰਘ ਜੀ ਗੋਰਾ ਜੀ, ਇਸਤਰੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਬੀਬੀ ਸਰਨਜੀਤ ਕੌਰ ਜੀਂਦੜ ਜੀ ਤੇ ਨਾਲ ਗੁਰਮੀਤ ਸਿੰਘ ਜੀ ਘੁੰਮਣ ਸਾਬਕਾ ਪ੍ਰਧਾਨ, ਨਿਆਮਤ ਸਰਪੰਚ ਜੀ, ਸਲਾਮਤ ਸਿੰਘ ਜੀ, ਰਣਜੀਤ ਸਿੰਘ ਰਾਣਾ ਰਾਏਚੱਕ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।